ਲਗਾਤਾਰ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ। ਆਏ ਦਿਨ ਕਿਤੇ ਨਾ ਕਿਤੇ ਲੁੱਟ ਦੀ ਵਾਰਦਾਤ ਹੁੰਦੀ ਰਹਿੰਦੀ ਹੈ। ਤਾਜ਼ਾ ਮਾਮਲਾ ਨਕੋਦਰ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਮਹਿਲਾ ਦੇ ਕੋਲੋਂ ਦਾਤਰ ਦੀ ਨੋਕ ਦੇ ਉੱਤੇ ਲੁੱਟ ਖੋਹ ਕੀਤੀ ਗਈ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦੇ ਹੋਏ ਲੁੱਟਾਂ ਖੋਹਾਂ ਕਰਨ ਵਾਲੇ ਇਹਨਾਂ ਦੋ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦਾ ਇੱਕ ਹੋਰ ਸਾਥੀ ਵੀ ਹੈ, ਉਹ ਜਿਹੜਾ ਕਿ ਫਰਾਰ ਹੈ, ਜਿਸ ਨੂੰ ਪੁਲਿਸ ਜਲਦ ਕਾਬੂ ਕਰ ਲਵੇਗੀ।
ਜਿਨ੍ਹਾਂ ਨੇ ਕਿ ਜਿਹੜੇ ਭੈੜੇ ਅਨਸਰ ਤੇ ਸਟਰੀਟ ਕ੍ਰਾਈਮ ਦੇ ਅਗੇਂਸਟ ਜਿਹੜੀ ਜ਼ੀਰੋ ਪਰਸੈਂਟ ਟੋਲਰੈਂਸ ਰੱਖਣ ਬਾਰੇ ਸਾਨੂੰ ਜਿਹੜੇ ਹੁਕਮ ਜਾਰੀ ਕੀਤੇ ਹੋਏ ਹਨ ਅਤੇ ਮੈਡਮ ਜਸਰੂਪ ਕੌਰ ਬੌਠ, ਸਾਡੇ ਐਸਪੀਡੀ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਸਿਟੀ ਪੁਲਿਸ ਨਕੋਦਰ ਨੂੰ ਇੱਕ ਕਾਮਯਾਬੀ ਮਿਲੀ, ਜਦੋਂ ਕਿ ਛੱਬੀ ਤਰੀਕ ਨੂੰ ਇੱਕ ਨੀਲਮ ਕੁਮਾਰੀ ਪਤਨੀ ਵਿਜੇ ਕੁਮਾਰ ਵਾਸੀ ਬਘਿਆੜਪੁਰਾ, ਇਸ ਨੇ ਆਣ ਕੇ ਇਨਫੋਰਮੇਸ਼ਨ ਦਿੱਤੀ ਵੀ ਇਹ ਜਿਹੜੀ ਆਪਣੀ ਲੜਕੀ ਦੇ ਨਾਲ ਆ ਰਹੀ ਸੀਗੀ ਰਾਤ ਕਰੀਬ ਸਵਾ ਨੌ ਵਜੇ ਤੇ ਰਸਤੇ ਦੇ ਵਿੱਚ ਇਹਨੂੰ ਤਿੰਨ ਜਿਹੜੇ ਲੁਟੇਰਿਆਂ ਨੇ ਉਹ ਹਥਿਆਰ ਦੀ ਨੋਕ ਤੇ ਦਾਤਰ ਦਿਖਾ ਕੇ ਇਹਦੇ ਪਾਸੋਂ ਮੋਬਾਈਲ ਫੋਨ ਅਤੇ ਸੱਤ ਹਜ਼ਾਰ ਰੁਪਇਆ ਸਨੈਚ ਕਰ ਲਿਆ, ਜੋ ਕਿ ਇਮੀਡੀਏਟਲੀ ਐਕਟ ਕਰਦੇ ਹੋਏ ਅਠਤਾਲੀ ਘੰਟਿਆਂ ਦੇ ਵਿੱਚ ਵਿੱਚ ਜਿਹੜੇ ਆ ਉਹ ਦੋ ਦੋਸ਼ੀ ਜਿਹੜੇ ਆ, ਉਹਨਾਂ ਦੇ ਵਿੱਚੋਂ ਤਿੰਨਾਂ ਦੇ ਵਿੱਚੋਂ ਗ੍ਰਿਫਤਾਰ ਕਰ ਲਏ ਗਏ ਹਨ ਔਰ ਉਹਨਾਂ ਪਾਸੋਂ ਜਿਹੜਾ ਵਰਤਿਆ ਗਿਆ ਮੋਟਰਸਾਈਕਲ, ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ, ਉਹ ਵੀ ਬਰਾਮਦ ਕਰ ਲਿਆ ਗਿਆ ਹੈ। ਜੋ ਕਿ ਇਹ ਦੋਨੇ ਦੋਸ਼ੀ ਜਿਹੜੇ ਆ, ਇਹ ਇੱਕ ਰੋਹਿਤ ਕੁਮਾਰ ਉਰਫ ਬੱਚਾ ਹੈ, ਪੁੱਤਰ ਕਸ਼ਮੀਰ ਸਿੰਘ ਵਾਸੀ ਮੁਹੱਲਾ ਆਜ਼ਾਦ ਨਗਰ ਅਤੇ ਦੂਸਰਾ ਲੱਕੀ ਉਰਫ ਡਾਕੂ ਹੈ, ਪੁੱਤਰ ਮੰਗੀ ਵਾਸੀ ਪਿੰਡ ਮਾਲੜੀ।
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ?
ਜੀ ਹਾਂ, ਜਿਹੜਾ ਲੱਕੀ ਹੈ, ਲੱਕੀ ਤੇ ਪਹਿਲੇ ਛੇ ਮੁਕੱਦਮੇ ਜਿਹੜੇ ਆ ਚੋਰੀ ਅਤੇ ਲੁੱਟਾਂ ਖੋਹਾਂ ਦੇ ਜਿਹੜੇ ਦਰਜ ਹੈਗੇ ਆ ਔਰ ਜਿਹੜਾ ਰੋਹਿਤ ਬੱਚਾ ਵਾ, ਇਹਦੇ ਉੱਪਰ ਵੀ ਇੱਕ ਮੁਕੱਦਮਾ ਆਲਰੇਡੀ ਜਿਹੜਾ ਹੈ ਦਰਜ ਹੈ। ਇਹਨਾਂ ਦਾ ਹੈਗਾ ਵਾ, ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ। ਇਹਨਾਂ ਦਾ ਪੁਲਿਸ ਰਿਮਾਂਡ ਅ, ਅੱਜ ਲਿਆ ਜਾਏਗਾ ਔਰ ਪੁਲਿਸ ਰਿਮਾਂਡ ਲੈ ਕੇ ਇਹਨਾਂ ਕੋਲ ਹੋਰ ਵੀ ਜਿਹੜੀਆਂ ਵਾਰਦਾਤਾਂ ਵਾ ਉੱਥੇ ਉਹ ਟਰੇਸ ਕਰਨ ਦੀ ਕੋਸ਼ਿਸ਼ ਕੀਤੀ।
ਖੈਰ, ਦੇਖਿਆ ਜਾਵੇ ਤਾਂ ਕਿਸੇ ਪਾਸੇ ਵੀ ਲੋਕ ਸੁਰੱਖਿਅਤ ਨਹੀਂ, ਕਿਉਂਕਿ ਲੁੱਟਾਂ ਖੋਹਾਂ ਕਰਨ ਵਾਲੇ ਚੱਪੇ ਚੱਪੇ ਤੇ ਬੈਠੇ ਨੇ ਭੇਸ ਬਦਲ ਕੇ ਤੇ ਤੁਹਾਨੂੰ ਆਪਣਾ ਸ਼ਿਕਾਰ ਬਣਾ ਲੈਂਦੇ ਨੇ। Bureau report, star news.